ਕੀ ਤੁਸੀਂ ਪ੍ਰੇਅਰ ਜਾਣੀ ਕਿ ਪ੍ਰਾਰਥਨਾ ਦੀ ਪਾਵਰ ਨੂੰ ਜਾਣਦੇ ਹੋ? ਡਾਕਟਰ ਨੋਰਮੈਨ ਦਾ ਕਹਿਣਾ ਹੈ ਕਿ ਜਦੋਂ ਤੁਸੀਂ ਪ੍ਰੇਅਰ ਕਰਦੇ ਹੋ ਤਾਂ ਤੁਸੀਂ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਪਾਵਰ ਦਾ ਅਹਿਸਾਸ ਕਰਦੇ ਹੋ। ਜੋ ਵੀ ਅੱਜ ਸਾਡੇ ਕੋਲ ਹੈ, ਉਹਨਾਂ ਸਾਰੀਆਂ ਚੀਜ਼ਾਂ ਦਾ ਇੱਕ ਅਲਟੀਮੇਟ ਸੋਰਸ ਹੈ। ਉਹ ਅਣਦੇਖੀ ਤਾਕਤ ਜਿਸ ਨੂੰ ਹੋ ਸਕਦਾ ਹੈ ਦੇਖ ਨਾ ਸਕੀਏ, ਅਸੀਂ ਉਸ ਨੂੰ ਮੰਨੀਏ ਜਾਂ ਨਾ ਮੰਨੀਏ, ਉਹ ਦੁਨੀਆ ਦੀ ਹਰ ਚੀਜ਼ ਦੇ ਪਿੱਛੇ ਦਾ ਕਾਰਨ ਹੈ। ਉਹ ਹੈ ਦਾ ਪਾਵਰ ਆਫ ਪ੍ਰੇਅਰਸ, ਜਾਣੀ ਕਿ ਪ੍ਰਾਰਥਨਾ ਦੀ ਤਾਕਤ। ਅਜਿਹਾ ਮੰਨਿਆ ਜਾਂਦਾ ਹੈ ਕਿ ਭਗਵਾਨ ਹੀ ਸਾਰੀਆਂ ਐਨਰਜੀਜ਼ ਦਾ ਸੋਰਸ ਹੈ ਅਤੇ ਪ੍ਰੇਅਰ ਇੱਕ ਸਵਸਥ ਸਰੀਰ ਅਤੇ ਆਤਮਾ ਨੂੰ ਪਾਉਣ ਵਿੱਚ ਮਦਦ ਕਰਦਾ ਹੈ। ਸਾਨੂੰ ਆਪਣੇ ਸਰੀਰ ਨੂੰ ਆਤਮਾ ਦਾ ਮੰਦਰ ਮੰਨ ਕੇ ਸ਼ਾਂਤ ਰਹਿਣਾ ਚਾਹੀਦਾ ਹੈ। ਜੇਕਰ ਤੁਸੀਂ ਮੈਂਟਲੀ ਹੈਲਦੀ ਨਹੀਂ ਹੋ ਤਾਂ ਤੁਸੀਂ ਫਿਜ਼ੀਕਲੀ ਹੈਲਦੀ ਨਹੀਂ ਹੋ ਸਕਦੇ। ਪ੍ਰੇਅਰ ਸਾਡੇ ਸਰੀਰ ਅਤੇ ਆਤਮਾ ਨੂੰ ਪਾਵਰ ਦਿੰਦੀ ਹੈ ਅਤੇ ਹੈਲਦੀ ਬਣਾਉਂਦੀ ਹੈ। ਭਰੋਸਾ ਅਤੇ ਪ੍ਰੇਅਰਸ ਨਾਲ ਸਾਡੀ ਫਿਜ਼ੀਕਲੀ, ਮੈਂਟਲੀ ਜਾਂ ਸਾਈਕੋਲੋਜੀਕਲੀ ਇੱਕ ਵਧੀਆ ਹੈਲਥ ਪਾਉਣ ਵਿੱਚ ਮਦਦ ਕਰ ਸਕਦਾ ਹੈ। Prayer is a good medicine. ਇਹ ਤੁਸੀਂ ਕਈ ਵਾਰ ਲੋਕਾਂ ਨੂੰ ਕਹਿੰਦੇ ਹੋਏ ਸੁਣਿਆ ਹੋਵੇਗਾ ਕਿ ਤੈਨੂੰ ਦਵਾ ਦੀ ਨਹੀਂ, ਦੁਆ ਦੀ ਜ਼ਰੂਰਤ ਹੈ। ਇਸ ਨਾਲ ਇਹ ਵਿਸ਼ਵਾਸ ਝਲਕਦਾ ਹੈ ਕਿ ਇਨਸਾਨ ਦੀ ਬਣਾਈ ਸਾਰੀ ਦੁਨੀਆ ਬਿਹਤਰ ਹੋਣ ਤੋਂ ਬਾਅਦ ਵੀ ਅਜਿਹਾ ਕੁਝ ਹੈ ਜਿਸ ਤੇ ਇਨਸਾਨ ਭਰੋਸਾ ਕਰ ਸਕਦਾ ਹੈ। ਪ੍ਰਾਰਥਨਾ ਸਾਡੇ ਮਨ ਦੀ ਸਥਿਤੀ ਨੂੰ ਪ੍ਰਭਾਵਿਤ ਕਰ ਸਕਦੀ ਹੈ, ਜਿਸ ਨਾਲ ਸਾਡੇ ਸਰੀਰ ਤੇ ਅਸਰ ਪੈਂਦਾ ਹੈ। ਇਹ anxiety, sadness, blood pressure, digestion, sleep ਅਤੇ ਬਰੀਥਿੰਗ ਵਿੱਚ ਵੀ ਮਦਦ ਕਰ ਸਕਦੀ ਹੈ। ਨਾਲ ਹੀ ਸਾਡੀ ਸੋਚ ਤੇ ਵੀ ਇੱਕ ਵਧੀਆ ਅਸਰ ਪਾਉਂਦੀ ਹੈ। ਪ੍ਰੇਅਰ ਜਨਰਲੀ ਦੋ ਤਰੀਕਿਆਂ ਨਾਲ ਕੀਤੀ ਜਾਂਦੀ ਹੈ, ਇਕੱਲੇ ਅਤੇ ਗਰੁੱਪ ਵਿੱਚ। ਜਦੋਂ ਲੋਕਾਂ ਦਾ ਇੱਕ ਗਰੁੱਪ ਇੱਕੋ ਜਿਹੇ ਸਾਫ਼ ਇਰਾਦਿਆਂ ਤੇ ਧਿਆਨ ਨਾਲ ਪ੍ਰੇਅਰ ਜਾਂ ਮੈਡੀਟੇਟ ਕਰਦਾ ਹੈ ਤਾਂ ਉਸ ਦਾ ਅਸਰ ਹੋਰ ਵੀ ਜ਼ਿਆਦਾ ਪੋਜ਼ੀਟਿਵ ਹੋ ਸਕਦਾ ਹੈ। ਜੇਕਰ ਤੁਸੀਂ ਇਕੱਲੇ ਪ੍ਰੇਅਰ ਕਰਦੇ ਹੋ ਤਾਂ ਆਪਣੀ ਈਗੋ ਦੀ ਜਗ੍ਹਾ ਤੇ ਖੁਦ ਨੂੰ ਇੱਕ ਪਰਟੀਕੂਲਰ ਤਾਕਤ ਨਾਲ ਜੋੜਨ ਦੀ ਕੋਸ਼ਿਸ਼ ਕਰੋ। ਆਪਣੇ ਇਰਾਦਿਆਂ ਨੂੰ ਸਾਫ਼ ਰੱਖੋ ਅਤੇ ਪਤਾ ਰੱਖੋ ਕਿ ਤੁਸੀਂ ਪ੍ਰੇਅਰ ਕਿਉਂ ਕਰ ਰਹੇ ਹੋ, ਤਾਂ ਕਿ ਤੁਹਾਨੂੰ ਕੋਈ ਨਿਰਾਸ਼ਾ ਨਾ ਹੋਵੇ। ਨਾਲ ਹੀ ਇੱਕ ਖਾਸ ਵਕਤ ਇੱਕ ਅਤੇ ਇੱਕ ਸੁਰੱਖਿਅਤ ਅਤੇ ਸਾਫ਼ ਜਗ੍ਹਾ ਚੁਣੋ ਜੋ ਤੁਹਾਨੂੰ ਵਧੀਆ ਮਹਿਸੂਸ ਕਰਵਾਵੇ ਅਤੇ ਤੁਹਾਨੂੰ ਧਿਆਨ ਲਗਾਉਣ ਵਿੱਚ ਮਦਦ ਕਰੇ। ਇਸ ਵਿੱਚ ਸੈਲਫ ਡਿਸਿਪਲਿਨ ਬਹੁਤ ਜ਼ਰੂਰੀ ਹੈ। ਪ੍ਰੇਅਰ ਟਾਈਮ ਇੱਕ ਅਜਿਹਾ ਵਕਤ ਹੈ ਜਦੋਂ ਤੁਸੀਂ ਆਪਣੀਆਂ ਭਾਵਨਾਵਾਂ ਨੂੰ ਸਾਹਮਣੇ ਰੱਖ ਸਕਦੇ ਹੋ। ਇੱਕ ਅਜਿਹੀ ਜਗ੍ਹਾ ਜਿੱਥੇ ਤੁਸੀਂ ਰੋਜ਼ ਸੁਰੱਖਿਅਤ ਮਹਿਸੂਸ ਕਰਦੇ ਹੋ ਅਤੇ ਆਪਣੇ ਗੁੱਸੇ ਨੂੰ ਖਤਮ ਕਰ ਦਿੰਦੇ ਹੋ, ਸਟ੍ਰੈਸ ਨੂੰ ਨਿਕਾਲ ਦਿੰਦੇ ਹੋ ਅਤੇ ਆਪਣੇ ਕਹੇ ਸ਼ਬਦਾਂ ਨੂੰ ਵੀ ਕੱਢ ਦਿੰਦੇ ਹੋ। ਖੁਦ ਨੂੰ ਇੱਕ ਰਕਸ਼ਕ ਐਨਰਜੀ ਦੇ ਬੁਲਬੁਲੇ ਵਿੱਚ ਇਮੇਜਿਨ ਕਰੋ ਅਤੇ ਜੋ ਵੀ ਤੁਹਾਡੇ ਦਿਮਾਗ ਵਿੱਚ ਹੈ ਉਹ ਬੋਲ ਦੇਵੋ। ਨੈਗੇਟਿਵ ਨੂੰ ਰਿਅਲਾਈਜ਼ ਕਰਕੇ ਪੋਜ਼ੀਟਿਵ ਤੇ ਧਿਆਨ ਦੇਵੋ।
ਅਤੇ ਉਹਨਾਂ ਚੀਜ਼ਾਂ ਲਈ ਤਾਰੀਫ ਦੀ ਭਾਵਨਾ ਮਹਿਸੂਸ ਕਰੋ ਜੋ ਤੁਹਾਡੇ ਕੋਲ ਪਹਿਲੇ ਤੋਂ ਹਨ ਅਤੇ ਸ਼ਾਇਦ ਤੁਸੀਂ ਜਿਨ੍ਹਾਂ ਨੂੰ ਹਲਕੇ ਵਿੱਚ ਲੈਂਦੇ ਹੋ। ਇਸ ਵਕਤ ਤੁਸੀਂ ਖੁਦ ਨੂੰ ਕਿਸੇ ਬੜੀ ਚੀਜ਼ ਨਾਲ ਜੁੜਿਆ ਹੋਇਆ ਮਹਿਸੂਸ ਕਰੋਗੇ। ਤੁਸੀਂ ਆਪਣੇ ਜ਼ਿਆਦਾ ਇੰਟਰਨਲ ਫੋਕਸ ਲਈ ਕੁਝ ਤਰੀਕੇ ਵੀ ਇਸਤੇਮਾਲ ਕਰ ਸਕਦੇ ਹੋ, ਜਿਵੇਂ ਕਿ ਕਿਸੇ ਫੁੱਲ ਤੋਂ ਜਿਸ ਤੋਂ ਤੁਹਾਨੂੰ ਇੱਕ ਵਧੀਆ ਖੁਸ਼ਬੂ ਆਵੇ, ਇੱਕ ਕੈਂਡਲ ਜਾਂ ਕੁਝ ਵੀ ਅਜਿਹਾ ਜੋ ਵਧੀਆ ਅਹਿਸਾਸ ਦਿੰਦਾ ਹੋਵੇ। ਇਹ ਤੁਹਾਡੀ ਜਗ੍ਹਾ ਹੈ, ਤੁਸੀਂ ਜਿਵੇਂ ਦਾ ਚਾਹੋ ਇਸ ਨੂੰ ਬਣਾ ਸਕਦੇ ਹੋ, ਪਰ ਆਸ-ਪਾਸ ਦੀਆਂ ਚੀਜ਼ਾਂ ਨਾਲ ਜੁੜ ਨਾ ਜਾਵੋ। ਸਿਰਫ ਕਨੈਕਟ ਕਰੋ, ਫੋਕਸ ਕਰੋ ਅਤੇ ਸੁਰੱਖਿਅਤ ਮਹਿਸੂਸ ਕਰੋ। ਪ੍ਰੇਅਰ ਸਾਡੇ ਸਰੀਰ ਅਤੇ ਆਤਮਾ ਨੂੰ ਤਾਕਤ ਦਿੰਦੀ ਹੈ ਅਤੇ ਤੁਸੀਂ ਤਿੰਨ ਸਿੰਪਲ ਤਰੀਕਿਆਂ ਨਾਲ ਇਸ ਨੂੰ ਬਿਹਤਰ ਬਣਾ ਸਕਦੇ ਹੋ। ਪਹਿਲਾ, ਪ੍ਰੇਅਰਾਈਜ਼। ਸਾਨੂੰ ਪ੍ਰੇਅਰ ਸਿੰਪਲ ਤਰੀਕੇ ਨਾਲ ਕਰਨੀ ਚਾਹੀਦੀ ਹੈ। ਪ੍ਰੇਅਰ ਇਸ ਤਰੀਕੇ ਨਾਲ ਕਰਨੀ ਚਾਹੀਦੀ ਹੈ ਜਿਵੇਂ ਅਸੀਂ ਕਿਸੇ ਦੋਸਤ ਨਾਲ ਗੱਲ ਕਰ ਰਹੇ ਹਾਂ ਅਤੇ ਨਾਲ ਹੀ ਸਾਨੂੰ ਹਰ ਰੋਜ਼ ਪ੍ਰੇਅਰ ਕਰਨੀ ਚਾਹੀਦੀ ਹੈ, ਆਪਣੇ ਬਾਕੀ ਕੰਮਾਂ ਦੀ ਤਰ੍ਹਾਂ, ਜਿਵੇਂ ਸਵੇਰੇ ਉੱਠਣਾ, ਆਫਿਸ ਜਾਣਾ ਜਾਂ ਖਾਣਾ ਖਾਣਾ। ਪਿਕਚਰਾਈਜ਼। ਸਾਨੂੰ ਜੋ ਚੀਜ਼ ਚਾਹੀਦੀ ਹੈ, ਪ੍ਰੇਅਰ ਕਰਦੇ ਟਾਈਮ ਉਸੇ ਨੂੰ ਇਮੇਜਿਨ ਕਰਨਾ ਚਾਹੀਦਾ ਹੈ। ਜਿਵੇਂ ਕਿ ਜੇਕਰ ਅਸੀਂ ਸਕਸੈਸ ਦੇ ਬਾਰੇ ਵਿੱਚ ਸੋਚਾਂਗੇ ਤਾਂ ਸਾਨੂੰ ਸਕਸੈਸ ਹੀ ਮਿਲੇਗੀ। ਜੋ ਵੀ ਚੀਜ਼ ਸਾਨੂੰ ਚਾਹੀਦੀ ਹੈ, ਉਸ ਦੀ ਇਮੇਜੀਨੇਸ਼ਨ ਬਹੁਤ ਹੀ ਕਲੀਅਰ ਹੋਣੀ ਚਾਹੀਦੀ ਹੈ। ਤੀਜਾ, ਐਕਚੁਅਲਾਈਜ਼। ਜੇਕਰ ਅਸੀਂ ਦੱਸੇ ਹੋਏ ਤਰੀਕਿਆਂ ਨਾਲ ਪ੍ਰੇਅਰ ਕਰਦੇ ਹਾਂ ਤਾਂ ਸਾਡੀ ਪ੍ਰੇਅਰ ਸੱਚਾਈ ਵਿੱਚ ਬਦਲ ਸਕਦੀ ਹੈ। ਹਰ ਰੋਜ਼ ਪ੍ਰੇਅਰ ਕਰੋ, ਮੂੰਹ ਤੋਂ ਬੋਲ ਕੇ ਪ੍ਰੇਅਰ ਕਰੋ, ਜਿਵੇਂ ਕਿ ਤੁਸੀਂ ਕਿਸੇ ਫਰੈਂਡ ਨਾਲ ਗੱਲ ਕਰ ਰਹੇ ਹੋ। ਜੋ ਵੀ ਤੁਹਾਡੇ ਕੋਲ ਹੈ, ਉਸ ਦੇ ਲਈ thank you ਬੋਲੋ। ਪ੍ਰੇਅਰ ਵਿੱਚ ਕਦੇ ਵੀ ਕੋਈ ਨੈਗੇਟਿਵ ਥਾਟਸ ਨਾ ਲਿਆਵੋ। ਦੂਜਿਆਂ ਦੇ ਲਈ ਪ੍ਰੇਅਰ ਕਰੋ, ਇਸ ਨਾਲ ਪ੍ਰੇਅਰ ਦੇ ਰਿਜ਼ਲਟ ਬਿਹਤਰ ਆਉਣਗੇ। ਜੇਕਰ ਪ੍ਰੇਅਰ ਸਹੀ ਜਾਣਕਾਰੀ, ਜਾਗਰੂਕਤਾ ਅਤੇ ਚੰਗੇ ਇਰਾਦਿਆਂ ਨਾਲ ਕੀਤੀ ਜਾਵੇ ਤਾਂ ਇਹ ਤੁਹਾਨੂੰ ਫਾਇਦਾ ਦੇ ਸਕਦੀ ਹੈ। ਨਾਲ ਹੀ ਇਹ ਉਲਟਾ ਵੀ ਕਰ ਸਕਦੀ ਹੈ ਜੇਕਰ ਤੁਹਾਨੂੰ ਝੂਠੀ ਉਮੀਦ, ਕੱਟੜਪਣ ਵੱਲ ਲੈ ਜਾਂਦੀ ਹੈ। ਇਹ ਉਦੋਂ ਹੀ ਮਦਦਗਾਰ ਹੈ ਜਦੋਂ ਇਹ ਤੁਹਾਨੂੰ ਜ਼ਿਆਦਾ moral, patient, tolerant, acceptable, responsible ਅਤੇ ਰੇਸ਼ਨਲ ਬਣਾਉਂਦੀ ਹੈ। Thank you. ਜੇਕਰ ਅੱਜ ਦੀ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।